ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ। ਭਿੱਖੀਵਿੰਡ ਤੋਂ 8-7 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸੁਰਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਬਿਲਕੁਲ ਸੁਰਸਿੰਘ ਤੋਂ ਦੋਸਤੋ ਭੁੱਚਰ ਵਾਲੀ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਰਾਂ ਦਾ ਘਰ ਹੈਗਾ, ਠੀਕ ਆ ਜੀ। ਤੇ ਭੁੱਲਰ ਡੇਅਰੀ ਫਾਰਮ ਆ ਜਿੱਥੇ ਆਪਣੀ ਅੱਜ ਖਾਸ ਵਿਜ਼ਿਟ ਆ। ਇਸ ਘਰੋਂ ਜਿਹੜੀ ਦੋਸਤੋ ਅਪਡੇਟ ਆਪਾਂ ਥੋੜ੍ਹੇ ਕੁ ਟਾਈਮ ਬਾਅਦ ਤੁਹਾਨੂੰ ਦਿੰਦੇ ਰਹਿੰਦੇ ਆ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਦੋ ਬਿਲਕੁਲ ਤਿਆਰੀ ਦੇ ਵਿੱਚ ਨੇ, ਠੀਕ ਆ, ਗੱਭਣ ਆ। ਇੱਕ ਸੂਈ ਸਵਾਈ ਜਿਹੜੀ ਸਾਹੀਵਾਲ ਰੰਗ ਦੇ ਵਿੱਚ ਵਹਿੜ ਹੋਵੇਗੀ। ਇੱਕ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਝੋਟੀ ਦਿਖਾ ਦਾਂਗੇ, ਮੱਝ ਵੀਰ ਕੋਈ ਮੰਨ ਸਕਦਾ, ਫੁੱਲ ਵੱਡੇ ਕੱਦ ਕਾਠ ਦੀ ਆ, ਤੋਕੜ ਆ, ਠੀਕ ਆ ਜੀ। ਕਿੰਨਾ ਥੱਲੇ ਦੁੱਧ ਹੈਗਾ, ਕੀ ਮਿਲਕਿੰਗ ਹੁਣ ਇਸ ਟਾਈਮ ਇਹਦੇ ਥੱਲੇ ਰੈਡੀ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ 5 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਦੁਪਹਿਰ ਦੇ 1 ਵਜੇ ਦਾ ਸਮਾਂ ਹੈਗਾ। ਪਸ਼ੂ ਜਿਹੜੇ ਚੰਗੇ ਹੁੰਦੇ ਆ ਦੋਸਤੋ, ਉਹਦੇ ਨਾਲ ਨਾਲ ਜਿਹੜੀ ਤਸੱਲੀ ਆ ਉਹ ਵੀ ਜ਼ਰੂਰ ਕਰਨੀ ਬਣਦੀ ਆ। ਜਿਸ ਵੀ ਘਰ ਤੋਂ ਆਪਾਂ ਖਾਸ ਤੌਰ ਤੇ ਵੀਡੀਓ ਪਾ ਰਹੇ ਆ, ਬਣਾ ਰਹੇ ਆ, ਉੱਥੋਂ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਆ ਗੱਲਬਾਤ ਬਾਈ ਸੰਦੀਪ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਵਹਿੜਾਂ ਦੀ। ਹਾਂਜੀ ਬਾਈ ਸੰਦੀਪ ਸਿੰਘ, ਕੀ ਹਾਲ ਚਾਲ ਵੀਰ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੋ?
ਉਹ ਲੱਗੀਆਂ ਰੌਣਕਾਂ ਫਿਰ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ ਸੰਧੂ ਸਾਹਿਬ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ, ਸਭ ਠੀਕ ਠਾਕ ਸੰਧੂ ਸਾਹਿਬ, ਕਿਰਪਾ ਜੀ।
ਹੋਰ ਭਰਾ ਕੋਈ ਨਵੀਂ ਤਾਜੀ? ਚਲੋ ਸ਼ੁਕਰ। ਤੇ ਬਾਕੀ ਹੋਰ ਤਿਆਰੀ ਤੁਰੀ ਫਸਲਾਂ ਦੀ ਇੱਕ ਬੰਨੇ ਉਧਰ ਝੋਨੇ ਦੀ ਵੀ ਚੱਲੀ ਜਾਂਦੀ ਹੋਣੀ ਆ।
ਹਾਂਜੀ, ਤਿਆਰੀ ਹੈ ਜੀ, ਉਹ ਵੀ 15 ਤਰੀਕ ਨੂੰ ਛੱਡ ਕੇ ਪਾਣੀ ਮਾਰਨ ਦਾ ਆਪਣਾ ਕੱਦੂ ਜੀ।
ਬਿਲਕੁਲ ਬਿਲਕੁਲ। ਆਪਣਾ ਏਰੀਆ ਤਾਂ ਤਾਂ 15 ਤਰੀਕ ਦੀ ਲੈ ਲੂੜ ਛੱਡ ਦੇਣਗੇ ਉਦੋਂ ਫਿਰ।
ਹਾਂਜੀ ਹਾਂਜੀ, 15 16 ਤਰੀਕ ਦਾ ਹੀ ਹੈ ਜੀ। ਹਾਂਜੀ ਹਾਂਜੀ, 16 ਤਰੀਕ ਨੂੰ ਛੱਡਣਗੇ ਜੀ।
ਚਲੋ ਠੀਕ ਆ ਭਰਾ ਜੀ।
ਹਾਂਜੀ ਹਾਂਜੀ।
ਤੇ ਅੱਜ ਬਾਈ ਸੰਦੀਪ ਕਿੰਨੇ ਪਸ਼ੂ ਵੀਰੇ ਵਿਕਾਊ ਆ?
ਆਪਣੇ ਕੋਲ ਜੀ ਸੰਧੂ ਸਾਹਿਬ ਇਸ ਟਾਈਮ ਜਾਣੀ ਕਿ ਤਿੰਨ ਗਾਈਆਂ ਵਾਂ ਤੇ ਇੱਕ ਮੈਂਹ ਆ ਤੋਕੜੀ ਜੀ।
ਠੀਕ ਆ ਜੀ।
ਤੇ ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਕੋਈ ਤੜਕੇ 4 ਵਜੇ ਦੀ ਸੂਈ ਆ, ਪ੍ਰੋਪਰ ਜੇਰ ਜਾਰ ਉਹਨੇ ਪਾਤੀ ਆ, ਤੇ ਦੋ ਵਹਿੜਾਂ ਆਪਣੇ ਕੋਲ ਜਿਹੜੀਆਂ ਗੱਭਣਾਂ ਜੀ।
ਹਾਂਜੀ ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਤੇ ਇੱਕ ਸੂਈ ਆ ਪ੍ਰੋਪਰ, ਜੇਰ ਜੂਰ ਵੀਰਾਂ ਦਾ ਪਾਤੀ ਆ ਵੀ ਦੋ ਗੱਭਣਾਂ, ਤਾਂ ਤਸੱਲੀ ਵਾਲੇ ਪਸ਼ੂ ਹੁੰਦੇ ਆ।
ਹਾਂਜੀ।
ਬਾਕੀ ਦੋਸਤੋ ਮੈਂ ਵਾਰ-ਵਾਰ ਇੱਕ ਫਸਟਲੀ ਇੱਕ ਜ਼ਰੂਰ ਤੁਹਾਨੂੰ ਬੇਨਤੀ ਕਰਦਾ, ਆਪਦੀ ਤਸੱਲੀ ਆ ਤੁਸੀਂ ਵੀ ਕਰ ਲਿਆ ਕਰੋ। ਵਪਾਰੀ ਵੀਰ ਨੇ ਆਪਦੀ ਤਸੱਲੀ ਕੀਤੀ ਆ, ਤੁਸੀਂ ਆਪਦੀ ਜ਼ਰੂਰ ਕਰ ਲਿਆ ਕਰੋ।
ਵੀਰ ਜੀ, ਜਿਹੜਾ ਮਰਜ਼ੀ ਸੰਧੂ ਸਾਹਿਬ ਆਪਣੇ ਕੋਲ ਤਸੱਲੀ ਕਰਕੇ ਆ ਕੇ ਖੜੇ, ਅਸੀਂ ਕਹਿੰਦੇ ਆਨਲਾਈਨ ਮਾਲ ਲਓ ਹੀ ਨਾ, ਕਿਤੋਂ ਬਣਾ ਲਓ, ਆਪਣੇ ਕੋਲ ਆਉਣ, ਇੱਥੇ ਰਹਿਣ, ਰਾਤ ਰਹਿਣ, ਦੋ ਰਾਤਾਂ ਰਹਿਣ, ਆਪਦੀ ਚੋ ਕੇ ਤਸੱਲੀ ਕਰਕੇ ਜਿਹੜਾ ਗੱਭਣ ਡੰਗਰ ਆ ਪਾਸ ਕਰਕੇ ਫਿਰ ਆਪਣੇ ਤੋਂ ਲੈ ਕੇ ਜਾਣ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂਜੀ, ਕੋਈ ਲੋੜ ਨਹੀਂ ਕਿ ਜੀ ਆਨਲਾਈਨ ਵੀ ਖਰੀਦਣ ਦੀ, ਅਸੀਂ ਇਹ ਨਹੀਂ ਆਂਦੇ ਜਾਣੀ ਕਿ ਆਨਲਾਈਨ ਹੀ ਮਾਲ ਲਓ, ਉਸ ਤਰ੍ਹਾਂ ਬਾਈ ਹੈਂਡ ਵੀ ਲਓ, ਆ ਕੇ ਲਓ, ਘਰੇ ਆ ਕੇ ਲਓ ਮਾਲ, ਉਹਦਾ ਜ਼ਿਆਦਾ ਹੋਰ ਬੈਨੀਫਿਟ ਆ ਜੀ।
ਬਿਲਕੁਲ
ਤਸੱਲੀ ਕਰਕੇ ਅਗਲਾ ਖੜੇ ਆਪਣੇ ਘਰੋਂ ਐ ਤਿੱਪ ਕੇ ਰੀਹ ਨਾ ਜਿੱਦਾਂ ਮਰਜ਼ੀ ਹੈ, ਕਿਉਂਕਿ ਆਪਾਂ ਵੀ ਤਸੱਲੀ ਕਰਕੇ ਪਸ਼ੂ ਲੈ ਕੇ ਆਉਣੇ ਆ ਜੀ ਬਾਹਰੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਹਾਂਜੀ
ਤੇ ਇਹ ਜਿਹੜੀ ਜ਼ਰੂਰੀ ਦੋਸਤੋ ਵੀਰ ਵੱਲੋਂ ਅਪੀਲ ਆ, ਠੀਕ ਆ।
ਹਾਂਜੀ
ਤੇ ਬਾਕੀ ਆਹ ਬੋਡੀ ਬਣਤਰ ਕਰੀ ਪੂਰਾ ਸਟਰਕਚਰ ਤੁਹਾਨੂੰ ਦਿਖਾ ਦਿੰਦਾ ਦੋਸਤੋ ਇਸ ਵੈੜ ਦਾ। ਤੇ ਸੰਦੀਪ ਭਾਈ, ਇਹ ਕ੍ਰੋਸ ਆ ਸਾਹੀਵਾਲ? ਕ੍ਰੋਸ ਆ ਗਈ, ਸਾਹੀਵਾਲ ਵੈੜ ਆ, ਠੀਕ ਆ।
ਹਾਂਜੀ, ਸਾਹੀਵਾਲ ਜੀ, ਸਾਹੀਵਾਲ। ਹਾਂਜੀ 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 ਹਾਂਜੀ।
ਤੁਹਾਨੂੰ ਤੁਸੀਂ ਵੇਖੋਗੇ। ਤੇ ਬਾਕੀ ਥਣ ਥੁਣ ਚੰਗਾ, ਬਿਲਕੁਲ ਸੁਚੱਜਾ ਢੰਗ ਜਿਹੜਾ ਥਣ ਲੱਗਾ ਹੈਗਾ, ਬਿਲਕੁਲ ਚੌਂ ਥਣਾਂ ਦਾ ਜਿਹੜਾ ਵਿੱਥ ਆ ਉਹ ਤੁਸੀਂ ਆਹ ਦੇਖ ਲੈਣੀ ਆ, ਠੀਕ ਆ। ਤੇ ਆਹ ਅਡਰ ਕੁਆਲਿਟੀ ਆ ਭਰਾਵੋ, ਤੇ ਆਹ ਬੋਡੀ ਬਣਤਰ ਆ ਪੂਰੀ ਇਸ ਵੈੜ ਦੀ। ਤੇ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ?
ਦੂਜਾ ਜੀ, ਬਹੁਤ ਠੰਡੀ ਠੰਡੀ ਸੀਲ ਸੁਣਾ ਕੇ ਵਸੀ।
ਦੂਜਾ ਸੂਆ ਸੂਣ ਜਾ ਰਹੀ ਆ ਤੇ ਠੰਡੀ ਧੀਰੀ ਆ ਪੂਰੀ। ਆਹ ਦੇਖੋ,
ਉਹ ਸ਼ਾਹੀ ਵਾਲੀ ਨਹੀਂ ਸੰਧੂ ਸਾਹਿਬ, ਜਿਹੜੀਆਂ ਛੜਾਕਲਾਂ ਹੁੰਦੀਆਂ। ਆਹ ਵੇਖੋ ਕਿੱਡੀ ਠੰਡੀ ਆ।
ਲਓ ਜੀ।
ਦਿਨ 4-5 ਲੈ ਜਾਊਗੀ ਅਜੇ ਬੈੜ।
ਹਾਂ, ਤਿੱਪਣ ਤੋਪਣ ਤਾਂ ਬਹੁਤ ਵਧੀਆ ਚੌਂ ਥਣਾਂ ਦਾ ਜੀ।
ਹਾਂਜੀ, ਬਿਲਕੁਲ ਓਕੇ ਸੰਧੂ ਸਾਹਿਬ, ਐਨ ਮੋਗੇ ਵਾਂਗੂ ਆਉਂਦੀ ਹੈ ਜੀ।
ਲਓ ਜੀ, ਸੋ ਚੰਗੀ ਵੱਛੀ ਆ ਦੋਸਤੋ, ਤੇ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਤਸੱਲੀ ਕਰਕੇ ਸੰਧੂ ਸਾਹਿਬ ਲੈ ਜਾ ਕੇ
ਤੇ ਨਿੱਗਰ ਆ, ਠੀਕ ਆ ਜੀ। ਪਲੀ ਗੱਲ ਕਰ ਲਈਏ, ਪਲੀ ਪੁਲੀ ਪੂਰੀ ਆ।
ਫੁੱਲ ਪਲੀ ਆ ਸੰਧੂ ਸਾਹਿਬ,
ਹਵਾਨਾ ਜਿੰਨਾ ਕਿ ਦੋਸਤੋ ਅੱਗੇ ਨੂੰ ਤੁਸੀਂ ਵੇਖੋਗੇ ਬਣਾਵਟ, ਓਨਾ ਹੀ ਪਿੱਛੇ ਨੂੰ ਬਾਹਰ ਜਿਹੜਾ ਦੋਸਤੋ ਉੱਭਰਿਆ ਹੋਇਆ ਤੁਹਾਨੂੰ ਜਿਹੜਾ ਨਜ਼ਰ ਆ ਜਾਊਗਾ, ਠੀਕ ਆ।
ਵਜਨ ਵਟਾ ਵੀ ਪੂਰਾ।
ਵਜਨ ਵੱਟੇ ਵਾਲੀ ਆ, ਪੂਰੀ ਵਜਨਦਾਰ ਆ। ਤੇ ਆਹ ਕਰੋ ਮੇਰਾ ਵੀਰ ਚੈੱਕ, ਅਡਰ ਕੁਆਲਿਟੀ ਕਾਫੀ ਵਧੀਆ ਹੈਗੀ, ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਅਡਰ ਹੈ, ਠੀਕ ਆ। ਸੋਹਣੀ ਕੁਆਲਿਟੀ ਅਡਰ ਦੀ।
4-5 ਦਿਨ ਲੈ ਜਾਓ ਸੰਧੂ ਸਾਹਿਬ ਅਜੇ।
4-5 ਦਿਨ ਲੈ ਜੂ ਅਜੇ,
ਹਾਂਜੀ, ਬਹੁਤ ਜ਼ਿਆਦਾ ਠੰਡੀ, ਸੀਲ ਸਲੱਗ ਬਹੁਤ ਜ਼ਿਆਦਾ ਹੈ ਜੀ।
ਠੀਕ ਆ। ਸੰਦੀਪ ਭਾਈ, ਕੀ ਲੱਗਦਾ ਵੀ ਹੁਣ ਵਪਾਰ ਦੀ ਆਪਣੀ ਲਾਈਨ ਆ ਵੀ ਕਿੱਥੋਂ ਕੁ ਤੱਕ ਮਿਲਕ ਦੀ ਕਪੈਸਿਟੀ, ਵੈਸੇ ਨਾਰਮਲੀ ਅਡਰ ਨੂੰ ਵੇਖ ਕੇ ਜਾਂ ਵਹਿੜ ਨੂੰ ਵੇਖ ਕੇ ਲੱਗਦਾ ਵੀ ਇੱਥੋਂ ਕੁ ਤੱਕ ਦੁੱਧ ਚਵਾ ਦੇਗੀ?
ਸੰਧੂ ਸਾਹਿਬ ਕਹਿਣ ਨੂੰ ਤਾਂ ਭਾਵੇਂ 24-25 ਵੀ ਕਹਿ ਦਈਏ, ਯਾਨੀ ਕਿ 20 ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ ਜੀ।
ਬਸ 18-20 ਲੀਟਰ ਵਾਲੀ ਤੇ ਚਲੋ ਨਾਰਮਲ।
ਹਾਂ, 18-20 ਲੀਟਰ ਦੁੱਧ ਆਰਾਮ ਨਾਲ ਚਵਾਊਗੀ ਜੀ।
ਠੀਕ ਹੈ ਵੀਰੇ,
ਦੂਜਾ ਸੂਆ ਵਾ, 18-20 ਕਿਲੋ ਦੁੱਧ ਆਰਾਮ ਨਾਲ ਕੱਢੋ। ਪਹਿਲੇ ਸੂਏ ਵੀ ਜਿਨ੍ਹਾਂ ਤੋਂ ਉਤਰਾਂ ਲਈ 15-16 ਕਿਲੋ ਦੁੱਧ ਵਾਦੇ ਵਿੱਚ ਹੋਇਆ ਸੀ।
ਠੀਕ ਹੈ ਜੀ,
ਤਾਂ ਦੂਜਾ ਸੂਆ, ਦੂਜੇ ਸੂਏ ਤੋਂ ਬਾਕੀ ਗਰਮੀ ਕਰਕੇ ਹੋ ਸਕਦਾ ਕਿਲੋ 2 ਕਿਲੋ ਘੱਟ ਦੇ, ਤਾਂ ਵੀ 20 ਕਿਲੋ ਪ੍ਰੋਪਰ ਦਊਗੀ।
ਠੀਕ ਆ।
ਹਾਂਜੀ ਸੰਧੂ ਸਾਹਿਬ, ਮੁੱਲ ਤੇ ਭਾਵੇਂ 75 ਕਰਾ ਲਓ, 80 ਕਰਾ ਲਓ, ਹਾਂ ਨਾ ਹੀ 65,000 ਦੀ ਵੱਛੀ ਦੇਵਾਂਗੇ।
ਤੇ ਕੀ ਲੈਣ ਦੇਣੇ ਦਾ ਕੀ ਹੈ ਜੀ? 65 ਦੀ।
ਹਾਂਜੀ,
ਠੀਕ ਹੈ ਭਰਾ, 65,000 ਦੀ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਇਹ ਬੱਚੀ ਹੋ ਜਾਊਗੀ, ਠੀਕ ਹੈ।
ਪਿਓਰ ਸ਼ਾਹੀ ਵਾਲਿਆ, ਛੇ ਦੰਦ ਆ।
ਠੀਕ ਹੈ, ਛਿੱਗੀ ਮੂੰਹ ਆ, 6 ਦੰਦ ਆ ਤੇ ਦੂਜਾ ਸੂਆ ਸੂਣਾ, ਠੀਕ ਆ।
ਹਾਂਜੀ, ਪਲੀ ਜੁੜੀ ਵੇਖੋ ਕਿੱਡੀ ਹੈ ਜੀ।
ਪੂਰੀ ਜਿਹੜੀ ਆ ਦੋਸਤੋ ਵਜਨਦਾਰ ਹੈ ਤੇ ਫੁੱਲ ਹੈਵੀ ਬੋਡੀ weight ਆ ਪੂਰਾ। ਤੇ ਆਹ ਤਾਂ ਹੋ ਗਈ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆ ਕੁਆਲਿਟੀ ਵਾਲੀ ਵੈੜ, ਠੀਕ ਆ।
ਹਾਂਜੀ,
ਚੰਗੀ ਆ, ਪਸੰਦ ਆ ਜਾਊਗੀ ਤੁਹਾਨੂੰ। ਰੇਟ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਉਹ ਮੌਕੇ ਤੇ ਆਪਦਾ ਥੋੜਾ ਬਹੁਤਾ ਮਾਣ ਵਿੱਚੋਂ ਜ਼ਰੂਰ ਹੋ ਜਾਏਗਾ, ਠੀਕ ਆ। ਕਰਾ ਲਿਓ ਛੋਟ ਛੱਪਾ। ਇਸ ਤੋਂ ਬਾਅਦ ਆ ਜਾਓ ਇੱਕ ਅੱਗੇ HF ਅੰਗ ਦੇ ਵਿੱਚ ਜਿਹੜੀ ਵੈੜ ਆ, ਇਹ ਤੀਜਾ ਸੂਆ ਜੀ, ਠੀਕ ਆ।
ਤੀਜਾ ਸੂਆ ਸੰਧੂ ਸਾਹਿਬ ਇਹਦਾ। ਹਾਂਜੀ, ਇਹ ਦਿਨ ਲੈ ਜਾਓਗੇ ਇਹ ਵੀ, ਯਾਨੀ ਕਿ 10-12 ਦਿਨ ਲੈ ਜਾਣੇ ਨੇ।
10 ਤੋਂ 12 ਦਿਨ ਸਮਾਂ ਲੈ ਜਾਊਗੀ, ਤੀਜਾ ਸੂਆ ਤੇ ਹਵਾਨਾ ਹੂਨਾ ਜਿਹੜਾ ਦੋਸਤੋ ਕਾਫੀ ਖੁੱਲਾ ਮਾਰੀ ਬੈਠੀ ਅੱਜ, ਤੇ ਜੇਕਰ 10 ਕੁ ਦਿਨ ਦਾ ਸਮਾਂ ਲੈ ਕੇ ਜਾਊਗੀ,
ਹਾਂਜੀ, 10 ਤੋਂ 15 ਦਿਨ ਲੈ ਜਾਓ ਸੰਧੂ ਸਾਹਿਬ ਅਜੇ।
ਠੀਕ ਆ। ਆਹ ਫੇਸ ਕੁਆਲਿਟੀ, ਮੱਥਾ ਜਿਹੜਾ ਦੋਸਤੋ ਆਹ ਕਰੋ ਚੈੱਕ, ਠੀਕ ਆ। ਬਣੀ ਥਣੀ ਪੂਰੀ ਆ। ਅੱਜ ਤਕਰੀਬਨ ਹਵਾਨਾ ਹੂਨਾ ਕਾਫੀ ਜ਼ਿਆਦਾ ਦੋਸਤੋ ਵੱਡਾ ਹੈ, ਠੀਕ ਆ।
ਹਾਂਜੀ, ਅਜੇ ਬਹੁਤ ਬਣੂਗੀ ਸੰਧੂ ਸਾਹਿਬ, ਅਜੇ ਦੁੱਧ ਵੀ 24-25 ਕਿਲੋ ਚਵਾਊਗੀ।
ਬਿਲਕੁਲ ਜੀ,
ਅਜੇ ਤਾਂ ਸਮਾਂ ਲੈ ਜਾਣਾ ਨੇ, ਅਜੇ ਸ਼ਹਿਦ ਹੀ ਆਉਂਦੇ ਆ ਬਿਲਕੁਲ।
ਠੀਕ ਆ।
15 ਦਿਨ ਘੱਟੋ ਘੱਟ ਵੀ ਮੰਨ ਕੇ ਚਲੋ ਲੈ ਜਾਣੇ ਨੇ।
ਕੱਦ ਕਾਠ ਜਿਹੜਾ ਦੋਸਤੋ ਨਾਰਮਲ ਆਪਾਂ ਦੇਖਦੇ ਹਾਂ HF ਵਹਿੜਾ ਵੀ ਵੱਡੀ ਵਹਿੜ ਦੇ ਗਿਣਤੀ ਵਿੱਚ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਹੋ, ਠੀਕ ਆ। ਵੱਡੀ ਵਹਿੜ ਆ, ਠੀਕ ਆ।
ਅਜੇ ਢਿੱਲਾਂ ਢਾਲਾਂ ਬਹੁਤ ਸੰਧੂ ਸਾਹਿਬ, ਆਹ ਵੇਖੋ ਨੀਚੇ ਤੇ ਸਾਰੀਆਂ ਕੱਢਣੀਆਂ ਇਹਨਾਂ ਨੇ।
ਆਹ ਵੇਖੋ।
ਸੀਲ ਸਲਾਹ ਵੀ ਬਹੁਤ ਜ਼ਿਆਦੀ ਹੈ। ਬਾਕੀ ਥਣ ਥੁਣ ਵੀ ਚੰਗਾ ਲੱਗਾ।
ਠੀਕ ਹੈ ਜੀ। ਤੇ ਸੰਦੀਪ ਭਾਈ ਇਹਦਾ ਫਿਰ ਲੈਣ ਦੇਣ ਕੀ ਰੱਖਤਾ?
ਸੰਧੂ ਸਾਹਿਬ ਵੱਛੀ ਤਾਂ ਹੈਗੀ ਆ 65,000 ਦੀ, ਪਰ ਹਾਂ ਨਾ ਇਹ 55,000 ਦੀ ਆਪਾਂ ਦੇ ਦਾਂਗੇ ਹੁਣ ਗੱਭਣ। ਸੂਈ ਮੁੜ ਕੇ ਵੇਚਣੀ 65,000 ਦੀ ਦੁੱਧ ਬਣਾ ਕੇ। ਹਾਂਜੀ, ਹੁਣ 55 ਦੀ ਦੇ ਦਾਂਗੇ, ਉਹ ਚ ਵੀ ਮਾਨਤਾਨ ਕਰ ਦਾਂਗੇ ਜੇ ਕੋਈ ਆਪਣਾ ਭੈਣ ਭਰਾ ਦੂਰ ਆਊਗਾ ਤੇ 55 ਚ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ, 55,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ, ਮਾਨਤਾਨ ਕਰ ਦਾਂਗੇ ਸੰਧੂ ਸਾਹਿਬ, ਹੋ ਜਾਊਗਾ।
ਠੀਕ ਆ ਸੰਦੀਪ ਵੀਰੇ, ਇਸ ਤੋਂ ਬਾਅਦ ਤੀਜੇ ਨੰਬਰ ਤੇ ਆਪਣੇ ਕੋਲੇ ਸਾਹੀਵਾਲ ਰੰਗ ਚ ਆ ਗਈ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਕੀ ਡਿਟੇਲ ਦੀ ਵੀਰ? ਸੂਆ
ਇਹ ਦੂਜੇ ਸੂਏ ਸੂਈ ਆ, ਪਹਿਲੇ ਸੂਏ ਨੇ 14 ਕਿਲੋ ਦੁੱਧ ਭਰਿਆ ਸੀ।
ਪਹਿਲੇ ਸੂਏ 14 ਕਿਲੋ ਹੈ।
ਹਾਂਜੀ, ਦੁੱਧ ਵੀ 17-18 ਕਿਲੋ ਐਰਕੀ ਭਰ ਦੂਗੀ। ਤੇ ਅੱਜ ਹੀ ਸੂਈ ਹੈ ਤੜਕੇ 4 4:30 ਵਜੇ ਕੋਈ।
ਠੀਕ ਆ ਜੀ।
ਤੇ ਚੋਣ ਚਾਣ ਚੰਗੀ ਨਿਕਲੀ ਆ, 5 ਕਿਲੋ ਸਵੇਰੇ ਚੋਈ।
ਅੱਛਾ
ਹਾਂਜੀ, ਮੈਂ ਤਾਂ ਕਦੇ ਗਿਆ ਨਿੱਕੇ ਨੇ ਚੋਈ ਆ, ਬਾਕੀ ਚੋਣ ਚਾਣ ਬੜੀ ਵਧੀਆ ਨਿਕਲੀ ਆ।
ਠੀਕ ਆ, ਠੀਕ ਠੀਕ ਆ। ਅੱਜ ਮਾਰਨਿੰਗ ਸੂਈ ਤਾਂ ਜੇਰ ਸੁਬਾਹ ਹੀ ਪਈ ਅੱਜ।
ਹਾਂਜੀ, ਪ੍ਰੋਪਰ ਜੇਰ ਪਾਈ ਦੀ ਵੀਡੀਓ ਵੀ ਆਪਣੇ ਕੋਲ ਸੰਧੂ ਸਾਹਿਬ ਪਈ ਬਣੀ।
ਵੀਡੀਓ ਜਿਹੜੀ ਦੋਸਤੋ ਬਣੀ ਪਈ ਹੈ, ਠੀਕ ਹੈ, ਵੀਰ ਉਹਨਾਂ ਦੇ ਕੋਲ ਅੱਜ ਮਾਰਨਿੰਗ 5 ਜੂਨ ਨੂੰ ਸੂਈ ਆ ਤੇ ਜੇਰ ਪ੍ਰੋਪਰ ਪਈ ਆ।
ਹਾਂਜੀ ਹਾਂਜੀ
ਆਹ ਥਣ ਤੇ ਆਹ ਹਵਾਨਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬਿਲਕੁਲ ਥੱਲੇ ਬੱਚਾ ਵੱਛੀ, ਆਹ ਥੱਲੇ ਵੱਛੀ ਫੀਮੇਲ ਕਾਫ ਜੇ ਨਾੜੂ ਬੱਚੇ ਦੇ ਨਾਲ ਆ ਦੋਸਤੋ, ਗਿੱਲਾ ਨਾੜੂ, ਠੀਕ ਆ।
ਹਾਂਜੀ, ਵੱਛੀ ਹੈ ਸੰਧੂ ਸਾਹਿਬ ਮਗਰ।
ਤੇ ਤੋਰੀਏ ਨੂੰ ਦਿਖਾਈਏ ਜੀ।
ਅਰੇ ਸੂਸ ਵਾਜੇ ਆ ਗਈ ਵੱਛੀ ਸੰਧੂ ਸਾਹਿਬ।
ਥਣ ਥੁਣ ਜਿਹੜਾ ਦੋਸਤੋ ਗੋਲ ਆ ਪੂਰਾ, ਠੀਕ ਆ। ਤੇ ਆਹ ਲੇਵਾ ਵੇਖੋ, ਬਿਲਕੁਲ ਫੱਬ ਰੱਬ ਤਾਂ ਪੂਰੀ ਆ ਦੋਸਤੋ, ਠੀਕ ਆ, ਰਾਜੀ ਆ। ਤੇ ਬਾਕੀ ਤਾਜ਼ਾ ਸੂਆ ਪਸ਼ੂ ਆ, ਥੋੜਾ ਬਹੁਤਾ ਸਰੀਰਕ ਪੱਖੋਂ ਆਪਾਂ ਨੂੰ ਲੱਗੂਗਾ ਵੀ ਜਿਵੇਂ ਸੂਹ ਦੇ ਵਿੱਚ ਪਸ਼ੂ ਆਇਆ।
ਹਾਂਜੀ, ਆ ਤਾਈਆਂ ਵੱਖੀਆਂ ਵੱਖੀਆਂ ਸੰਧੂ ਸਾਹਿਬ ਅੰਦਰ ਬੜੀਆਂ, ਇਹ ਚੁੱਕ ਜੂਗੀ ਸਵੇਰ ਤੱਕ ਸਾਰੀਆਂ ਵੱਖੀਆਂ ਵੱਖੀਆਂ।
ਲਓ ਭਰਾਵੋ, ਥੱਲੇ ਵੱਛੀ ਆ, ਠੀਕ ਆ। ਤੇ ਦੁੱਧ ਜੇਕਰ ਆਪਾਂ ਨਾਰਮਲੀ ਘੱਟ ਤੋਂ ਘੱਟ ਵੀ ਗੱਲ ਕਰੀਏ ਕੋਈ 15 16 15 14 ਲੀਟਰ ਤੱਕ ਵੀ ਚਵਾ ਦਊਗੀ, ਪਰ ਵੈਸੇ ਹਾਂਜੀ
ਹਾਂਜੀ ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ ਵੱਧ ਹੀ ਕੱਢੂਗੀ। ਬਾਕੀ ਦੁੱਧ ਸੰਧੂ ਸਾਹਿਬ ਇਹਦਾ ਮਈਆਂ ਵਰਗਾ ਹੋਣਾ ਵਾ।
ਹਾਂ
ਤੇ ਮੰਨ ਲਓ ਕਿ ਇੱਕ ਹਿਸਾਬ ਦੀ ਮਹੀਂ ਆ, ਗਾਂ ਨਹੀਂ ਗਈ ਹੁਣ। ਐਚਐਫ ਜਿਹੜੀ ਗਾਂ ਵਾ ਗਰਮੀ ਮਨਾਉਂਦੀ ਆ, ਇਹਨੇ ਗਰਮੀ ਨਹੀਂ ਬਿਲਕੁਲ ਮਨਾਉਣੀ।
ਬਿਲਕੁਲ।
5.65 ਦਾ ਹੀ ਦੁੱਧ ਹੋਣਾ ਵਾ, ਦੁੱਧ ਵੀ ਸੰਘਣਾ ਹੋਣਾ। ਬਾਕੀ ਬਹੁਤ ਜ਼ਿਆਦਾ ਚੋਣ ਚਾਣ ਚੰਗੀ ਹੈ।
ਤੇ ਸੰਦੀਪ ਲੈਣ ਦੇਣ ਅੱਜ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਇਹਦਾ ਕਰਨ ਨੂੰ ਭਾਵੇਂ 70 ਕਰ ਲਈਏ, 72 ਕਰ ਲਈਏ, 62,000 ਦੀ ਵੱਛੀ ਹਾਂ ਨਾ ਦੇ ਦਾਂਗੇ, 62,000 ਦੀ ਵੱਛੀ ਦੇ ਦੇਵਾਂਗੇ।
ਠੀਕ ਹੈ, 62,000 ਦੀ ਜਿਹੜੀ ਦੋਸਤੋ ਇਹ ਵੱਛੀ ਵੀਰਾਂ ਦਾ ਵੀ ਲੈ ਦੇ ਕਰ ਲਾਂਗੇ, ਮੁੱਲ ਭਾਵੇਂ 65 ਕਰ ਲਓ, ਠੀਕ ਹੈ।
ਹਾਂਜੀ ਹਾਂਜੀ, ਚੋਣ ਚਾਣ ਬਹੁਤ ਜ਼ਿਆਦਾ ਚੰਗੀ, ਦੁੱਧ ਵੀ 17-18 ਕਿਲੋ ਭਰ ਜੂਗੀ।
ਠੀਕ ਹੈ ਵੀਰੇ।
ਹਾਂਜੀ
ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਤੁਸੀਂ ਵੇਖ ਲਿਆ ਦੋਸਤੋ। ਥਣ ਥੁਣ ਪੂਰਾ ਮੋਟਾ ਵੀ, ਇਹ ਨਹੀਂ ਹੈਗਾ ਕੋਈ ਛੋਟੇ ਜਿਹੇ ਥਣ ਵਾਲੀ ਵੀ, ਥਣ ਥੁਣ ਪੂਰਾ ਮੋਟਾ ਗੋਲ ਥਣ ਆ, ਠੀਕ ਆ। ਤੇ 62,000 ਦੀ ਜਿਹੜੀ ਹਾਂ ਨਾ ਹੋ ਜਾਊਗੀ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਹ ਦੇਖੋ ਜੀ। ਤੇ ਸੰਦੀਪ ਭਾਈ, ਇਹਦੀ ਫਿਰ ਕੀ ਹਿਸਟਰੀ ਹੈਗੀ ਆ ਪਿਛਲੀ?
ਸੰਧੂ ਸਾਹਿਬ, ਇਹ ਜਾਣੀ ਕਿ ਐਤਕੀ ਦੂਜੇ ਸੂਏ ਸੂਈ ਸੀ, 16-17 ਕਿਲੋ ਬੰਦਿਆਂ ਦੁੱਧ ਚੋਇਆ, ਬੰਦੇ ਬਾਹਰ ਚਲੇ ਗਏ ਜਿਹਨਾਂ ਦਾ ਆਪਾਂ ਝੋਟੀ ਲਈ ਹੋਣਾ।
ਹਾਂ। ਅੱਛਾ ਜੀ।
ਤੇ ਕੱਲ੍ਹ ਹੀ ਉਹਨਾਂ ਦਾ ਫੋਨ ਆਇਆ ਸੀ ਵੀ ਆਪਾਂ ਝੋਟੀ ਵੇਚ ਦੇਣੀ ਆ, ਤੇ ਅੱਜ ਸਵੇਰੇ ਆਪਾਂ ਉਹਨਾਂ ਦਾ ਲਈ।
ਹਾਂ।
ਹੁਣ ਵੀ ਇਸ ਟਾਈਮ ਜਾਣੀ ਕਿ 6 ਕਿਲੋ ਦੁੱਧ ਇਹਦੇ ਥੱਲੇ ਜਿਹੜਾ ਹੈਗਾ ਵਾ। ਹੁਣ ਸੂਈ ਨੂੰ 6-7 ਮਹੀਨੇ ਹੋ ਗਏ, ਮੈਂ ਕਹੀ ਜਾਈਏ ਕਿ ਇਹਨੂੰ ਮਹੀਨਾ ਆਇਆ ਜੀ, 2 ਮਹੀਨੇ ਹੋਏ, ਝੂਠ ਮਾਰ ਕੇ ਸੰਧੂ ਸਾਹਿਬ ਆਪਾਂ ਡੰਗਰ ਨਹੀਂ ਵੇਚਣਾ, ਆਪਾਂ ਕੰਮ ਕਰਨਾ ਸੱਚਾ ਸੁੱਚਾ।
ਹੁਣ ਦੂਜੇ ਬਿਲਕੁਲ ਬਿਲਕੁਲ। ਅੱਛਾ, ਮਤਲਬ ਕਿ 6 ਮਹੀਨੇ ਮੰਨ ਲੈਣ ਕੋਈ ਭੈਣ ਭਰਾ, ਤੇ ਦੁੱਧ ਹੁਣ
ਹਾਂਜੀ, 6 ਮਹੀਨੇ ਬੱਚਾ ਵੀ ਇਹਦੇ ਮਗਰ ਹੈਗਾ ਸੰਧੂ ਸਾਹਿਬ, ਮੇਰੇ ਕੋਲ ਕੱਟਾ ਵਾ ਮਗਰ, ਉਹ ਕਈ ਨੇ ਤਾਂ ਉਹ ਜੇ ਬੰਦੇ ਕੋਲ ਹੁੰਦੀ ਉਹਨੇ ਆਖਣਾ ਜੀ ਕਪਾਲ ਨਹੀਂ ਇਹਦੇ ਮਗਰ ਹੈਗਾ, ਆਪਾਂ ਉਹ ਵੀ ਸਬੂਤ ਵੀ ਵਿਖਾਵਾਂਗੇ।
ਮਗਰ ਕੱਟਾ ਵੀ ਆ, ਤੇ 5 ਕਿਲੋ ਦੁੱਧ ਦੋਵੇਂ ਟਾਈਮ।
ਹਾਂਜੀ ਹਾਂਜੀ ਹਾਂਜੀ, ਦੋਵਾਂ ਟਾਈਮ। ਬਾਕੀ ਇੱਕ ਹਾਈਟ ਵੇਖ ਲਓ ਕਿੱਡੀ ਆ, ਹੁਣ 6 ਫੁੱਟ 2 ਇੰਚ ਮੇਰਾ ਕੱਦ ਆ ਤੇ ਮੇਰੇ ਕਿੱਡੀ ਜਾਣੀ ਕਿ ਉੱਚੀ ਆ, ਛੋਟੀ ਥੋੜੀ ਜਿਹੀ ਝੋਟੀ ਚਲੋ।
ਹਾਈਟ ਜਿਹੜੀ ਪੂਰੀ ਵੱਡੀ। ਆਹ ਵੇਖੋ ਜੀ, ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਬਿਲਕੁਲ ਝੋਟੀ ਆ, ਤੇ ਦੂਜੇ ਸੂਏ ਹੁਣ ਪ੍ਰੈਜ਼ੈਂਟ ਟਾਈਮ ਚੱਲਦੀ ਪਈ ਆ। 6 ਮਹੀਨੇ ਦੇ ਲਗਸਮ ਜਿਹੜਾ ਸਮਾਂ ਹੋ ਗਿਆ।
3 3.5 ਮਹੀਨੇ ਸੰਧੂ ਸਾਹਿਬ ਬਣੀ ਨੂੰ ਵੀ ਹੋ ਗਿਆ, ਬਾਕੀ ਚੈੱਕ ਨਹੀਂ ਕਰਾਈ, ਹੋ ਸਕਦਾ ਵੀ ਜਾਣੀ ਕਿ ਗੱਭਣ ਵੀ ਨਿਕਲ ਆਵੇ।
ਅੱਛਾ, ਕਿ ਟੀਕਾ ਟੂਕਾ ਲਵਾਇਆ ਸੀ ਉਹਦਾ?
ਹਾਂਜੀ, ਭਰਾਇਆ ਜੀ ਟੀਕਾ ਨਾ, ਗੱਭਣ ਵੀ ਨਿਕਲ ਸਕਦੀ ਹੈ।
ਪਰ ਚਲੋ ਉਹ ਤਾਂ ਜੇਕਰ ਕਿਸੇ ਨੇ ਖਰੀਦਣੀ ਤਸੱਲੀ ਕਰਕੇ ਲਿਜਾਵੇ ਜੀ,
ਹਾਂਜੀ ਹਾਂਜੀ, ਆਪ ਹੀ ਚੈੱਕ ਕਰਾ ਕੇ ਜਿੱਦਾਂ ਮਰਜ਼ੀ।
ਠੀਕ ਆ।
ਜੇ ਖਾਲੀ ਹੋਊਗੀ ਖਾਲੀ ਦੇ ਹਿਸਾਬ ਨਾਲ ਦੇਵਾਂਗੇ, ਗੱਭਣ ਨਿਕਲੋ ਤੇ ਗੱਭਣ ਦੇ ਹਿਸਾਬ ਨਾਲ ਦੇ ਦਾਂਗੇ।
ਲਓ ਠੀਕ ਆ, ਫੁੱਲ ਵੱਡੇ ਕੱਦ ਕਾਠ ਦੀ, ਮਗਰ ਦਾ ਬੱਚਾ ਕੱਟਾ ਮੇਲ ਕਾਫ, ਠੀਕ ਆ। ਤੇ ਦੁੱਧ ਦੋਵੇਂ ਡੰਗ ਜਿਹੜੀ ਦੋਸਤੋ ਚਵਾਈ ਇਹਦੀ ਹੈਗੀ ਆ, ਠੀਕ ਆ, 5 ਕਿਲੋ ਦੁੱਧ ਆ। ਤੇ ਬਾਕੀ ਹਾਈਟ ਪੱਖੋਂ ਜਿਹੜਾ ਦੋਸਤੋ ਬਈ ਪੂਰੀ ਰਿਕਾਰਡ ਤੋੜਾ ਵੱਡੀ ਹਾਈਟ ਕੱਦ ਦੀ ਆ, ਤੇ ਦੁੱਧ 5 ਆ। ਬਾਕੀ ਸੰਦੀਪ ਵੀਰੇ ਐ ਵੀ ਚਲੋ AI ਹੋਈ ਹੋਵੇ, ਪਰ ਕਿਸੇ ਤਰ੍ਹਾਂ ਦੀ ਕੋਈ ਇਹਦਾ ਕੋਈ ਗਾਰੰਟੀ ਨਹੀਂ ਵੀ ਚੈੱਕ ਪਾਸ ਨਿਕਲ ਆਵੇ।
ਨਹੀਂ ਜੀ ਨਹੀਂ, ਪੱਕੀ ਆਪਣੀ ਕੋਈ ਗਾਰੰਟੀ ਨਹੀਂ, ਅਗਲੇ ਦੇ ਕਰਮ ਆ, ਨਿਕਲ ਆਵੇ ਗੱਭਣ ਨਿਕਲ ਆਵੇ, ਨਾ ਨਿਕਲੇ ਨਾ ਨਿਕਲੇ ਜੀ, ਕੋਈ ਗਾਰੰਟੀ ਨਹੀਂ ਆਪਣੀ।
ਬਿਲਕੁਲ, ਪਰ ਫਿਰ ਵੀ ਆਪਦੀ ਤਸੱਲੀ ਲਈ ਆਪਦਾ ਬਾਂਹ ਹੱਥ ਪਵਾ ਕੇ ਬੰਦਾ ਡਾਕਟਰ ਤੋਂ ਚੈੱਕ ਕਰਵਾ ਸਕਦਾ।
ਹਾਂਜੀ, ਚੈੱਕ ਕਰਾ ਕੇ ਹਾਂਜੀ ਕਰ ਸਕਦਾ ਜਿਹਨੇ ਵੀ ਕਰਨੀ।
ਚਲੋ
ਬਾਕੀ ਝੋਟੀ ਆ ਉਤਰਾ ਤੇ ਮੈਂ ਤਾਜੀ ਸੂਈ ਹੋਵੇ ਤੇ ਝੋਟੀ 2.5 ਲੱਖ ਦੀ ਆ, ਬਾਕੀ ਇਹ ਵੀ ਫਰਕ ਵੀ ਹੈਗਾ ਜੀ।
ਬਿਲਕੁਲ ਜੀ।
ਹੁਣ ਆਪਾਂ ਦੇਣੀ ਵੀ ਭਾਵਨਾ ਵਾ।
ਬਾਕੀ ਸੱਜਰ ਮੈਂ ਤਾਂ ਦੋਸਤੋ ਕੋਈ ਮੁੱਲ ਨਹੀਂ ਹੁੰਦਾ, ਕਿਉਂਕਿ ਜਿਹਦੇ ਕੋਲ ਹੋਈ ਤੇ ਉਹਨੇ ਆਪਦੀ ਮਨਮਰਜ਼ੀ ਦਾ ਮੁੱਲ ਮੰਗਣਾ ਹੁੰਦਾ, ਠੀਕ ਆ। ਤੇ ਬਾਕੀ ਸੱਜਰ ਪਸ਼ੂ ਆ, ਬਾਕੀ ਹੁਣ ਤੋਕੜ ਆ, ਚਲੋ ਰੇਟ ਭਾਅ ਪੜਤਾ ਪੁੱਛ ਲੈਂਦੇ ਆ। ਤੇ ਚਵਾਈ ਜਿਹੜੀ ਮੇਨ ਦੱਸ ਦਿਓ ਭਾਈ, ਕਿਸੇ ਤਰ੍ਹਾਂ ਦਾ ਕੋਈ ਇੱਕ ਸਾਰ ਚਵਾਈ
ਹਾਂਜੀ, ਨਹੀਂ ਜੀ, ਕੋਈ ਲਾਮਾ ਨਹੀਂ ਗਾ ਸੰਧੂ ਸਾਹਿਬ, ਐ ਚੋਣ ਚਾਣ ਓਕੇ ਆ, ਇੱਕ ਨੰਬਰ ਆ, ਐ ਇੱਕ ਨੰਬਰ ਚੋਣੇ ਆ ਸੰਧੂ ਸਾਹਿਬ।
ਚਵਾ ਪਸਮਾ ਇੱਕ ਬਰਾਬਰ ਹੀ ਹੈ ਜੀ। ਤੇ ਮੁੱਲ ਸੰਦੀਪ ਭਾਈ ਅੱਜ ਇਹਦਾ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਉਸ ਤਰ੍ਹਾਂ ਦੇ 2.5 ਲੱਖ ਦੀ ਝੋਟੀ ਆ, ਆਪਾਂ ਹਾਂ ਨਾ ਹੀ ਆਪਾਂ ਜਿਹੜੀ ਉਸ ਤਰ੍ਹਾਂ 60,000 ਚੋਂ ਮਾਨਤਾਨ ਕਰ ਦਾਂਗੇ।
60 ਦੇ ਵਿੱਚੋਂ।
ਹਾਂਜੀ, ਉਹ ਚੋਂ ਮਾਨਤਾਨ ਹੋ ਜਾਊਗਾ, 60,000 ਦੀ ਝੋਟੀ ਦੇ ਦਾਂਗੇ। ਜਿਹੜਾ ਮਰਜ਼ੀ ਵੀਰ ਭਰਾ ਦੋ ਡੰਗ ਚੋਕੇ ਖੜ ਸਕਦਾ, ਆਪਾਂ ਤਾਂ ਆਨਲਾਈਨ ਖੜਦੇ ਵੀ ਨੇ, ਕੋਈ ਆਨਲਾਈਨ ਵੀ ਲੈ ਸਕਦਾ।
ਅੱਛਾ ਠੀਕ ਹੈ ਜੀ।
5 ਕਿਲੋ ਦੁੱਧ ਹੀ ਮਿਣ ਕੇ ਚਲੋ ਤੁਸੀਂ, ਅਸੀਂ 6 ਵੀ ਨਹੀਂ ਆਉਂਦੇ, ਅੱਜ ਹੀ ਸਾਡੇ ਕੋਲ ਆਈ ਹੈ।
ਲਓ ਵੀ ਭਰਾਵੋ, ਫੁੱਲ ਵੱਡੇ ਕੱਦ ਕੱਟਦੀ ਆ, ਤੇ ਬੱਚਾ ਮਗਰ ਨਾਲ ਹੀ ਦੇਣਾ ਕੱਟਾ।
ਹਾਂਜੀ, ਦੇ ਦਾਂਗੇ ਜਾਂ ਨਾਲ ਹੀ।
ਆਹ ਮੇਲ ਕਾਫ, ਆਹ ਕੱਟਾ ਹੈਗਾ ਜੀ ਮੇਲ ਕਾਫ, ਠੀਕ ਆ।
ਹਾਂਜੀ,
ਥੱਲੇ ਬੱਚਾ ਜਿਹੜਾ ਆਹ ਦੇਖੋ, ਠੀਕ ਹੈ, ਨਾਲ ਕੱਟਾ ਵੀ ਹੈਗਾ। ਸੋ 60,000 ਦੇ ਵਿੱਚੋਂ ਜਿਹੜਾ ਦੋਸਤੋ ਖੁੱਲਾ ਮਾਨਤਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਤੇ ਜਿਹੜੇ ਵੀਰ ਨੂੰ ਪਸੰਦ ਆਵੇ ਉਹ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਈਟ ਵੇਖੋ ਬਾਕੀ ਕਿੱਡੀ ਹੈ, ਕੱਦ ਕਾਠ ਬਹੁਤ ਜ਼ਿਆਦਾ ਵੱਡਾ।
ਦੇਖੋ ਜੀ, ਨਾਰਮਲ ਮੱਝਾਂ ਦਾ ਜਿਹੜਾ ਦੋਸਤੋ ਇਹਦਾ ਕੱਦ ਬਹੁਤ ਘੱਟ ਵੇਖਣ ਚ ਆਉਂਦਾ ਨਜ਼ਰ।
ਹਾਂਜੀ
ਤੇ ਅੱਗੇ ਜਿਹੜਾ ਵੀਰ ਨੇ ਸਾਂਭ ਲੈਣਾ ਥੋੜਾ ਜਿਹਾ, ਆਪਾਂ ਕਹਿ ਲੈਨੇ ਵੀ ਜਿਹਨੇ ਜੱਕੋ ਤੋਂ ਅੱਗੇ ਗੱਲਬਾਤ ਬਣਾ ਲੈਣੀ ਹੈ, ਗੱਭਣ ਜਿਹੜੇ ਨੇ ਕਰ ਲੈਣੀ ਹੈ, ਜਿਹੜੇ ਵੀਰ ਨੇ ਥੋੜੀ ਮਿਹਨਤ ਕਰ ਲੈਣੀ ਹੈ, ਉਹ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਲਿਓ, ਕਿਉਂਕਿ ਹੋ ਸਕਦਾ ਵੀ ਗੱਭਣ ਵੀ ਨਿਕਲ ਆਵੇ, ਹੋ ਸਕਦਾ ਵੀ ਖਾਲੀ ਵੀ ਨਿਕਲ ਆਵੇ।
ਸੰਧੂ ਸਾਹਿਬ, ਜੇ ਕੋਈ ਸਾਂਭ ਲਊ ਤਾਂ ਮੈਂ ਵੀ 2.5 ਲੱਖ ਦੀ ਹੈ ਨਾ
ਤੇ
ਝੋਟੀ ਆਈ ਵੀ ਉਧਰੋਂ ਸੰਧੂ ਸਾਹਿਬ, ਉਧਰੋਂ ਲਿਆਂਦੀ ਇਹਨਾਂ ਬੰਦਿਆਂ।
ਅੱਛਾ ਜੀ, ਹਰਿਆਣੇ ਚੋਂ?
ਹਾਂਜੀ, ਇਹਨਾਂ ਦਾ ਆਪਾਂ ਲਈ ਹੁਣ। ਹਾਂਜੀ ਹਾਂਜੀ, ਪਿੰਡੋਂ ਲਈ ਆਪਾਂ ਆਪਦਿਓ, ਉਧਰੋਂ ਲਿਆਂਦੀ ਝੋਟੀ ਉਹਨਾਂ।
ਠੀਕ ਹੈ ਭਰਾ। ਅੱਛਾ ਅੱਛਾ, ਠੀਕ ਹੈ। ਬਾਕੀ ਆਹ ਥਣ ਜੀ, ਠੀਕ ਆ। ਅੱਛਾ ਸੰਦੀਪ ਭਾਈ, ਸੰਪਰਕ ਨੰਬਰ ਆਪਣੇ ਦੱਸ ਦਿਓ।
84370 38939 ਜੀ।
ਹਾਂਜੀ, ਠੀਕ ਹੈ, 84370 38939।
38939। ਹਾਂਜੀ ਸੰਧੂ ਸਾਹਿਬ।
ਠੀਕ ਹੈ ਵੀਰੇ। ਤੇ ਇਹ ਦੋਸਤੋ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਪਿੰਡ ਸੁਰ ਸਿੰਘ, ਭੁੱਲਰ ਡੇਅਰੀ ਫਾਰਮ ਤੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਅੱਜ ਪਸ਼ੂ ਜਿਹੜੇ ਆਪਾਂ ਤੁਹਾਨੂੰ ਚਾਰ ਦਿਖਾਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਸੀਗੀ ਤੇ ਦੋ ਵੈੜਾਂ ਗੱਭਣ ਨੇ, ਠੀਕ ਆ। ਤੇ ਘਰੇ ਪਹੁੰਚ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।